ਮੇਰੇ ਪਿਆਰੇ ਪੰਜਾਬੀਓ ਸਾਰਿਆਂ ਨੂੰ ਪਹਿਲੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਕੱਲ ਜੋ ਕਿਸਾਨ ਯੂਨੀయన్స్ ਦੀ ਮੀਟਿੰਗ ਦੇ ਵਿੱਚ ਬਤੀਰਾ ਪੰਜਾਬ ਦੇ ਜੀ ਮਿਨਿਸਟਰ ਦਾ ਸੀ ਉਹਨਾਂ ਦੇ ਆਪਣੇ ਹੀ ਵੱਡੇ ਲੀਡਰ ਜਿਨੇ ਗੁਰਾਂ ਸਾਹਿਬ ਨੇ ਰਾਜੀਵਾਲ ਸਾਹਿਬ ਨੇ ਬਾਹਰ ਆ ਕੇ ਦੱਸਿਆ ਕਿ ਚੰਗੀ ਭਲੀ ਮੀਟਿੰਗ ਚੱਲਦੀ ਨੂੰ ਅਖੀਰ ਦੇ ਵਿੱਚ ਭਗਵੰਤ ਮਾਨ ਅਚਾਨਕ ਉੱਠੇ ਮੀਟਿੰਗ ਖਤਮ ਕਰਕੇ ਉਹਨਾਂ ਨੂੰ ਕਹਿ ਦਿੱਤਾ ਕਿ ਮੈਂ ਤੁਹਾਡੀ ਇੱਕ ਵੀ ਸ਼ਰਤ ਮੰਨਣ ਨੂੰ ਤਿਆਰ ਨਹੀਂ ਤੇ ਮੀਟਿੰਗ ਛੁੱਟ ਕੇ ਚਲੇਗੀ ਕਿਸਾਨ ਯੂਨियंस ਦੇ ਲੀਡਰਸ ਦਾ ਇਹ ਕਹਿਣਾ ਸੀ ਕਿ ਅਸੀਂ ਕਿ ਅਸੀਂ ਬਹੁਤ ਸਾਰੇ ਸੀ ਮਿਨਿਸਟਰਸ ਦੇ ਨਾਲ ਅਸੀਂ ਪਿਛਲੇ ਸਾਲਾਂ ਵਿੱਚ ਡੀਲ ਕੀਤਾ ਹੈ ਇਸ ਕਿਸਮ ਦਾ ਰਵਈਆ ਅਨ ਡੈਮੋਕਰੈਟਿਕ ਕਿਸੇ ਵੀ ਮੁੱਖ ਮੰਤਰੀ ਦਾ ਨਹੀਂ ਹੈ ਇਹ ਨਾ سنگੀਨ ਮਸਲਾ ਹੋਏ ਪੰਜਾਬ ਇੱਕ ਕਿਸਾਨੀ ਅਧਾਰਿਤ ਸੂਬਾ ਹੋਏ ਤੇ ਮੁੱਖ ਮੰਤਰੀ ਪੰਜਾਬ ਦਾ ਕਿਸਾਨਾਂ ਦੀ ਤੇ ਖੇਤ ਮਜ਼ਦੂਰਾ ਦੀ ਗੱਲ ਸੁਣਨ ਨੂੰ ਤਿਆਰ ਨਾ ਹੋਵੇ ਇਸ ਤੋਂ ਵੱਡੀ ਵੱਧ ਕਿਸਪਤੀ ਸਾਡੇ ਸੂਬੇ ਦੇ ਕੀ ਹੋ ਸਕਦੀ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਾ ਹੋਣਾ ਤੇ ਮੈਨੂੰ ਵੀ ਖਬਰਾਂ ਦੇ ਜ਼ਰੀਏ ਪਤਾ ਲੱਗਾ ਕਿ ਆਪ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ 10 ਦਿਨਾਂ ਦੇ ਵਿਪਾਸਨਾ ਤੇ ਜਿਹਨੂੰ ਮੈਡੀਟੇਸ਼ਨ ਕਿਹਾ ਜਾਂਦਾ ਹੈ ਤੇ ਯੋਗਾ ਬਾਸੇ ਹੁਸ਼ਿਆਰਪੁਰ ਆ ਰਹੇ ਮੈਂ ਉਹਨਾਂ ਨੂੰ ਰਾਏ ਦਊਂਗਾ ਕੇਜਰੀਵਾਲ ਸਾਹਿਬ ਤੁਹਾਡੇ ਨੂੰ ਵੱਧ ਅੱਜ ਧਿਆਨ ਦੀ ਤੇ ਯੋਗਾ ਦੀ ਜ਼ਰੂਰਤ ਜਿਹੜੇ ਮਾਨਸਿਕ ਤੌਰ ਤੇ ਬਹੁਤ ਸਾਰੇ ਦਿਨਾਂ ਤੋਂ ਸੰਤੁਲਨ ਗਵਾ ਬੈਠੇ ਆ ਤੁਹਾਡੇ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਰਪਾ ਕਰਕੇ ਦੱਸ ਦੇਣ ਇਹਨਾਂ ਨੂੰ ਹਸ਼ਿਆਰਪੁਰ ਬਿਠਾਓ ਇਹਨਾਂ ਦਾ ਬਲੱਡ ਪ੍ਰੈਸ਼ਰ ਨਾਰਮਲ ਕਰੋ ਜੋ ਵੀ ਪੰਜਾਬ ਨੂੰ ਜਿਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ ਕਿਰਪਾ ਕਰੋ ਇਨਨੂੰ ਇਥੋਂ ਤੋੜਦਿਆਂ ਕਰੀਏ ਕੋਈ ਸੰਜੀਦਾ ਸਿਆਸੀ ਆਦਮੀ ਜਿਹੜਾ ਐਸ ਔਖੀ ਘੜੀ ਦੇ ਵਿੱਚ ਪੰਜਾਬੀਆਂ ਦੀ ਬਾਹ ਫੜ ਸਕੇ ਸੂਬੇ ਦੀ ਬਾਹ ਫੜ ਸਕੇ ਇਸ ਕਿਸਮ ਦੀ ਲੀਡਰਸ਼ਿਪ ਦੀ ਲੋੜ ਹੈ ਅੱਜ ਟਾਈਮ ਆ ਚੁੱਕਿਆ ਹੈ ਪੰਜਾਬ ਨੂੰ ਭਗਵੰਤ ਮਾਨ ਦੀ ਲੋੜ ਨੇ ਇਹ 3 ਸਾਲ ਦਾ ਡਰਾਮਾ ਚੱਲਦਾ ਹੋਇਆ ਹੈ ਇਹ ਵਤੀਰਾ ਜਿਹੜਾ ਅਨ ਡੈਮੋਕਰੇਟਿਕ ਵਤੀਰਾ ਹੈ ਇਹ ਵੀਏ ਹੋਏ 3 ਸਾਲ ਹੋ ਗਏ ਨੇ ਹਰ ਚੌਥੇ ਦਿਨ Chief Minister ਕਦੇ ਹਸਪਤਾਲ ਦਾਖਲ ਹੋ ਜਾਂਦਾ ਹੈ ਕਦੇ ਇਹਦੇ ਵਿਮਸਿਕਲ ਜਿਹੜੇ ਤੌਰ ਤਰੀਕੇ ਨੇ ਉਹ ਸਾਰੇ ਪੰਜਾਬ ਨੂੰ ਹੈਰਾਨ ਕਰ ਦਿੰਦੇ ਨੇ ਕਿ ਕਿਸ ਕਿਸ ਤਰ੍ਹਾਂ ਦਾ ਮੁੱਖ ਮੰਤਰੀ ਹੈ ਕਈ ਕਈ ਦਿਨ ਲੋਕਾਂ ਨੂੰ ਮੁਲਾਕਾਤ ਨਹੀਂ ਕਰਦਾ ਫਾਈਲਾਂ ਪੰਜਾਬ ਦੀਆਂ ਇੰਪੋਰਟੈਂਟ ਫਾਈਲਾਂ ਇਹਦੇ ਦਫ਼ਤਰ ਚ ਪਈਆਂ ਨੂੰ 8-8 ਮਹੀਨੇ ਹੋ ਗਏ ਨੇ ਕੈਬਨਿਟ ਦੀ ਮੀਟਿੰਗ 5-5 ਮਹੀਨੇ ਨਹੀਂ ਬੁલાਂਦਾ ਹਾਉਸੀਏ ਦਾ ਬਦਨਸ਼ਾ ਬਦ ਉਹਨੂੰ 5 5 6 6 ਮਹੀਨੇ ਇਹ ਸੈਸ਼ਨ ਨਹੀਂ ਕਰਵਾਦੇ ਪੰਜਾਬ ਦੇ ਲੋਕਾਂ ਦੀ ਜੋ ਸਿਰ ਬਣ ਜੋ ਸਥਿਤੀ ਬਣ ਚੁੱਕੀ ਹੈ ਇਹਦੇ ਚੋਂ ਬਾਹਰ ਕੱਢਣ ਵਾਸਤੇ ਅੱਜ ਪੰਜਾਬ ਦੇ ਵਿੱਚ ਲੀਡਰਸ਼ਿਪ ਦੀ ਤਬਦੀਲੀ ਦੀ ਲੋੜ ਤੋਂ ਮੈਂ ਆਪ ਦੇ ਕਨਵੀਨੈਂਨ ਨੂੰ ਗਾਉਂਗਾ ਕੇਜਰੀਵਾਲ ਸਾਹਿਬ ਤੁਸੀਂ ਪੰਜਾਬ ਨਾਲ ਜਿਹੜੇ ਕੀਤੇ ਵਾਦੇ ਨੇ ਇਹਨਾਂ ਨੂੰ ਵਾੜਨਾ ਤੇ ਕੀ ਹੈ ਕਿਸੇ ਨੂੰ ਹੁਣ ਤੁਹਾਡੇ ਤੋਂ ਕੋਈ ਆਸ ਉਮੀਦ ਨਹੀਂ ਬਟ ਕਿਰਪਾ ਕਰਕੇ ਜਿਹੜੇ 2 ਸਾਲ ਬੀਤੇ ਨੇ ਕੋਈ ਸੰਜੀਦਾ ਸਿਆਸੀ ਆਦਮੀ ਜਿਸ ਆਰਥਿਕ ਤੌਰ ਤੇ ਜਿਸ ਸਥਿਤੀ ਚ ਅਸੀਂ ਹਾਂ ਜੋ ਲਾਅ ਐਂਡ ਆਰਡਰ ਦੀ ਸਥਿਤੀ ਹੈ ਲੋਕਾਂ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰ ਇੱਥੇ ਤੇ ਮਹਿਫੂਜ਼ ਨਹੀਂ ਉਹਨਾਂ ਵੱਲ ਕੋਈ ਤਰਸ ਕਰੋ ਤੁਸੀਂ ਤੇ ਵਾਪਸ ਨਾ ਕਰਦੇ ਅੱਜ ਪੰਜਾਬ ਦੇ ਲੋਕ ਖੁਦ ਸਾਰੇ ਦੇ ਸਾਰੇ ਵਾਪਸ ਨਾ ਤੇ ਜਾਣਾ ਚਾਹੁੰਦੇ ਉਹਨਾਂ ਦੀ ਗੱਲ ਸੁਣੋ ਇਮੀਡੀਟਲੀ ਐਕਟ ਕਰੋ ਤੇ ਜ਼ਿਲ੍ਹੇ ਵੀ ਅੱਜ ਕਿਸਾਨ ਲੀਡਰਸ ਉਹ ਜਿਹਨਾਂ ਦੀ 프리 ਹਾਊਸ ਰੈਸਟ ਕੀਤੀ ਸਵੈਰੋ ਸਰ ਛਾਪੇ ਮਾਰ ਕੇ ਜਿਸਾਂ ਬ੍ਰਿਟਿਸ਼ ਇੰਡੀਆ ਰਾਜ ਦੇ ਵਿੱਚ ਅੰਗਰੇਜ਼ ਕਰਦੇ ਸੀ ਜਿਹੜੀ ਉਹਨਾਂ ਦੀ ਸੋਚ ਸੀ ਉਸ ਤੇ ਚੱਲਦੇ ਹੋਏ ਭਗਵੰਤ ਜੀ ਤੇ ਆਪ ਦੀ ਗਵਰਨਮੈਂਟ ਨੇ ਵਕਾਫਤ ਹੈ ਕਿ ਕਿਸੇ ਵੀ ਵਰਕ ਦੇ ਸਕੇ ਹੈ ਤੇ ਮੈਂ ਭਗਵੰਤ ਜੀ ਜੇ ਐਕਚੁਅਲੀ ਕਰਨਾ ਹੈ ਕਿਸਾਨ ਯੂਨੀਅਨ ਤੇ ਨਾ ਕਰੋ ਐਕਸ਼ਨ ਕਰਨਾ ਆਪਣੇ ਜਿਹੜੀ ਕਰਪਸ਼ਨ ਤੁਹਾਡੇ ਸੀਐਮਓ ਚੱਲ ਰਹੀ ਹੈ ਬਿਊਰੋਕਰੇਟ ਕਰ ਰਹੇ ਅਫਸਰਸ਼ਾਈ ਕਰ ਰਹੀ ਹੈ ਪੁਲਿਸ ਦੇ ਅਫਸਰ ਕਰ ਰਹੇ ਨੇ ਜਿਹੜੇ ਤੁਹਾਡੇ ਮਿਨਿਸਟਰਜ਼ ਕਰ ਰਹੇ ਨੇ ਹਰ ਬਹਿਕ ਵਿੱਚ ਜਿਹੜੇ ਤੁਹਾਡੇ ਐਮ ਐਲ ਏ ਜੋ ਅੱਜ ਹਾਲਾਤ ਸੰਗਰੂਰ ਦੇ ਵਿੱਚ ਸਾਡੀ ਬੀਬੀ ਨਰਿੰਦਰ ਕੌਰ ਭਰਾ ਜਿਹਨੇ ਬੜਾਇਏ ਯਾ रामपुरਾ ਫੂਲ ਦੇ ਵਿੱਚ ਤੁਹਾਡੇ ਐਮ ਐਲ ਏ ਨੇ ਜਿਸ ਕਿਸਮ ਦੇ ਹਾਲਾਤ ਬਣਾਏ ਨੇ ਐਕਸ਼ਨ ਲੈਣਾ ਤੇ ਉਹਨਾਂ ਤੇ ਲਓ ਕਿਸਾਨ ਤੇ ਛੋਟੀ ਕਿਸਾਨੀ ਦੀ ਤੇ ਖੇਤ ਮਜ਼ਦੂਰੀ ਦੀ ਤੇ ਪੰਜਾਬ ਦੀ ਜਿਹੜੀ ਪ੍ਰੋਬਲਮਸ ਹੈ ਨੇ ਉਹਨਾਂ ਨੂੰ ਸਾਹਮਣੇ ਰੱਖਣ ਵਾਸਤੇ ਸੰਘਰਸ਼ ਕਰ ਲੈਣੇ ਕੋਈ ਬੰਦਾ ਇੰਨਾ ਵਹਿਲਾ ਹੈ ਨਹੀਂ ਕਿ ਘਰਾਂ ਨੂੰ ਛੱਡੇ ਤੇ ਸਰਕਾਂ ਤੇ ਬੈਠੇ ਤੋਂ ਇਸ ਗੱਲ ਕਰ ਮੈਂ ਕਿਸਾਨ ਯੂਨੀਅਨਜ਼ ਨੂੰ ਵੀ ਬੇਨਤੀ ਕਰੂੰਗਾ ਕਿ ਹਮ ਹਮਾ ਕੇ ਕਿਸਾਨ ਯੂਨੀਅਨਜ਼ ਨੇ ਇਸ ਕਿਸਮ ਦੀ ਲੀਡਰਸ਼ਿਪ ਦੀ ਇਸ ਕਿਸਮ ਦੀ ਪਾਰਟੀ ਦੀ ਵੀ ਮਦਦ ਕੀਤੀ ਸੀ ਉਹ ਤੁਸੀਂ ਆਪੇ ਵੇਖੋ ਆਪਣੀਆਂ ਪਾਈਆਂ ਗੰਨਾ ਜੜੀਆਂ ਨੇ ਹੁਣ ਮੂਨਾ ਆਪਾਂ ਨੂੰ ਖੋਲ੍ਹਨੀ ਪੈਰੀਆਂ ਸਾਰੇ ਪੰਜਾਬ ਨੂੰ ਇਹਦੇ ਵਿੱਚ ਸਮੁੱਚਾ ਪੰਜਾਬੀ ਜਗਤ ਪੰਜਾਬੀਆਂ ਨੂੰ ਮੈਂ ਅਪੀਲ ਕਰੂੰਗਾ ਇਕੱਠੇ ਹੋਣ ਦਾ ਵਕਤ ਹੈ ਇਸ ਕਿਸਮ ਦੇ ਅਨਪ੍ਰੋਫੈਸ਼ਨਲ ਅਨਕਵਾਲਿਫਾਈਡ ਚੀਫ ਮਿਨਿਸਟਰਸ ਨੂੰ ਅੱਜ ਬਦਲਣ ਦਾ ਮੌਕਾ ਹੈ ਸੋ ਇੰਨਾ ਹੀ ਮੈਂ ਇਹ ਕਹਿਣਾ ਚਾਹੁੰਦਾ ਸਾਰੀ ਕਿਸਾਨ ਲੀਡਰਸ਼ਿਪ ਜਿਹੜੀ ਘਰਾਂ ਵਿੱਚ ਰੈਸਟ ਕੀਤੀ ਹੈ ਉਹਨਾਂ ਸਾਰਿਆਂ ਨੂੰ ਬਿਜਲੀ ਛੱਡਿਆ ਛੱਡਿਆ ਜਾਏ ਉਹਨਾਂ ਦੀਆਂ ਗੱਲ ਆਰਾਮ ਨਾਲ ਬੈਠ ਕੇ ਸੁਣੀ ਜਾਏ ਤੇ ਉਸ ਗੱਲ ਦਾ ਹੱਲ ਕੀਤਾ ਜਾਏ ਤੇ ਪੰਜਾਬ ਨੂੰ ਇੱਕ ਵਾਰ ਫੇਰ ਅਸੀਂ ਨੋਰਮਲ ਸਿਵਲ ਲੈ ਕੇ ਆ ਸਕੀਏ ਸੋ ਇਨੀ ਗੱਲ ਮੈਂ ਪੰਜਾਬੀ ਵੀਰਾਂ ਨਾਲ ਸਾਂਝੀ ਕਰਨਾ ਚਾਹੁੰਦਾ ਸੀ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ ਜੈ ਭਾਰਤ ਤਵਾਇ ਗੁਜੀ ਦਾ ਖਾਲਸਾ ਵਾਹਿਗੁਰੂ